ਮੈਂ ਇੱਥੇ ਪੱਕਾ ਹੋਣ ਲਈ ਲਏ ਸਾਲ ਸੁਨਹਿਰੇ ਵਾਲ ਕੁੜੇ। ਹੁਣ ਰੱਬ ਨੇ ਮੇਰੀ ਸੁਣ ਲਈ ਨੀ, ਹੁਣ ਰੱਬ ਨੇ ਮੇਰੀ ਸੁਣ ਲਈ ਨੀ, ਮੈਨੂੰ ਮਿਲ ਗਿਆ ਕਾਰਡ ਗਰੀਨ ਕੁੜੇ। ਮੈਂ ਤੇਰੇ ਸ਼ੌਕ ਪੁਗਾ ਦੂੰਗਾ, ਮੈਂ ਸਾਰੇ ਸ਼ੌਕ ਪੁਗਾ ਦੂੰਗਾ, ਮੈਨੂੰ ਮਿਲ ਗਿਆ ਕਾਰਡ ਗਰੀਨ ਕੁੜੇ। ਕੀ ਕਰਨਾ ਕਾਰਡ ਗਰੀਨਾਂ ਨੂੰ, ਜਦ ਵਕਤ ਸੋਹਣਿਆ ਬੀਤ ਗਿਆ। ਤੇਰੇ ਰਾਹ ਨੂੰ ਤੱਕਦਾ ਤੱਕਦਾ ਤੇਰਾ ਬਾਪੂ ਅੱਖੀਆਂ ਮੀਚ ਗਿਆ, ਤੇਰਾ ਬਾਪੂ ਅੱਖੀਆਂ ਮੀਚ ਗਿਆ। ਜੇ ਹੋਵੇ ਕੋਲ ਸੁਣਾਵਾਂ ਵੇ, ਜੇ ਹੋਵੇ ਕੋਲ ਸੁਣਾਵਾਂ ਵੇ, ਮੇਰੇ ਦਿਲ ਤੇ ਬੀਤੇ ਕੀ ਮਾਹੀਆ। ਇੱਕ ਦੁੱਖ ਵਿਛੋੜੇ ਵਾਲਾ ਵੇ, ਕੋਠੇ ਜਿੱਡੀ ਹੋ ਗਈ ਧੀ ਮਾਹੀਆ। ਇੱਕ ਦੁੱਖ ਵਿਛੋੜੇ ਵਾਲਾ ਵੇ, ਕੋਠੇ ਜਿੱਡੀ ਹੋ ਗਈ ਧੀ ਮਾਹੀਆ। ਮੈਂ ਹਾਰ ਸਿੰਗਾਰ ਲਗਾਵਾਂ ਕੀ, ਦਿਨ ਤੁਰ ਗਏ ਜੋਬਨ ਲੱਦੇ ਨੀ। ਮੈਂ ਹਾਰ ਸਿੰਗਾਰ ਲਗਾਵਾਂ ਕੀ, ਦਿਨ ਤੁਰ ਗਏ ਜੋਬਨ ਲੱਦੇ ਨੀ। ਜੋ ਵਾਲ ਘਟਾਵਾਂ ਵਰਗੇ ਸੀ, ਉਹ ਹੁੰਦੇ ਜਾਂਦੇ ਬੱਗੇ ਨੀ। ਜੋ ਵਾਲ ਘਟਾਵਾਂ ਵਰਗੇ ਸੀ, ਉਹ ਹੁੰਦੇ ਜਾਂਦੇ ਬੱਗੇ ਨੀ। ਉੱਥੇ ਰੱਖ ਲਿਆ ਹੋਣਾ ਗੋਰੀ ਨੇ, ਕਹਿ ਗਈ ਜਠਾਣੀ ਮਾਹੀਆ ਵੇ। ਇੱਕ ਦੁੱਖ ਵਿਛੋੜੇ ਵਾਲਾ ਵੇ, ਕੋਠੇ ਜਿੱਡੀ ਹੋ ਗਈ ਧੀ ਮਾਹੀਆ ਵੇ।